ਸ਼ਲੋਕ ਡਖਣੇ ਮਹੱਲਾ ਪੰਜਵਾਂ। ਸੈ ਨੰਗੇ ਨਹਿ ਨੰਗ, ਭੁਖੇ ਲੱਖ ਨਾ ਭੁਖਿਆ, ਦੁਖੇ ਕੋੜ ਨਾ ਦੁਖ, ਨਾਨਕ ਪਿਰੀ ਭਿਖੰਦੋ ਸੁਭ ਦਿਸ਼ਟ। ਮਹੱਲਾ ਪੰਜਵਾਂ। ਸੁਖ ਸਮੂਹਾ ਭੋਗ, ਭੂਮ ਸਬਾਈ ਕੋ ਧਣੀ, ਨਾਨਕ ਹੱਬੋ ਰੋਗ, ਮਿਰਤਕ ਨਾਮ ਵਿਹੂਣਿਆ। ਮਹੱਲਾ ਪੰਜਵਾਂ। ਹਿੱਕ ਸਕੂੰ ਤੂੰ ਆਹੇ, ਪਛਾਣੂ ਪੀ ਹਿੱਕ ਕਰ, ਨਾਨਕ ਆਸੜੀ ਨਿਬਾਹੇ, ਮਾਨੁਖ ਪਰਥਾਈ ਲੱਜੀ ਵਦੋ। ਪੌੜੀ। ਨਿਹਚਲ ਏਕ ਨਰਾਇਣੋ, ਹਰ ਅਗਮ ਅਗਾਧਾ, ਨਿਹਚਲ ਨਾਮ ਨਿਧਾਨ ਹੈ, ਜਿਸ ਸਿਮਰਤ ਹਰ ਲਾਧਾ। ਨਿਹਚਲ ਕੀਰਤਨ ਗੁਣ ਗੋਬਿੰਦ, ਗੁਰਮੁਖ ਗਾਵਾਦਾ, ਸਚ ਧਰਮ ਤਪ ਨਿਹਚਲੋ, ਦਿਨ ਰੈਨ ਅਰਾਧਾ। ਦਇਆ ਧਰਮ ਤਪ ਨਿਹਚਲੋ, ਜਿਸ ਕਰਮ ਲਿਖਾਦਾ, ਨਿਹਚਲ ਮਸਤਕ ਲੇਖ ਲਿਖਿਆ, ਸੋ ਟਲੈ ਨਾ ਟਲਾਦਾ। ਨਿਹਚਲ ਸੰਗਤ ਸਾਧ ਜਨ, ਬਚਨ ਨਿਹਚਲ ਗੁਰ ਸਾਧਾ, ਜਿਨ ਕੋ ਪੂਰਬ ਲਿਖਿਆ, ਤਿਨ ਸਦਾ ਸਦਾ ਆਰਾਧਾ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਜੋ ਡੁਬੰਦੋ ਆਪ ਸੋ ਤਰਾਏ ਕਿਨ ਖੇ, ਤਾਰਿੰਦੜੋ ਭੀ ਤਾਰ, ਨਾਨਕ ਪਿਰ ਸਿਉ ਰਤਿਆ। ਮਹੱਲਾ ਪੰਜਵਾਂ। ਜਿਥੈ ਕੋਇ ਕਥਨ ਨਾਉ ਸੁਣੰਦੋ ਮਾ ਪਿਰੀ, ਮੂੰਹ ਜਲਾਊ ਤਥ, ਨਾਨਕ ਪਿਰੀ ਪਸੰਦੋ ਹਰਿਓ ਥੀਓਸ। ਮਹੱਲਾ ਪੰਜਵਾਂ। ਮੇਰੀ ਮੇਰੀ ਕਿਆ ਕਰਹਿ ਪੁੱਤਰ ਕਲਤਰ ਸਨੇਹ, ਨਾਨਕ ਨਾਮ ਵਿਹੂਣੀਆਂ ਨਿਮੁਣਿਆਂ ਦੀ ਦੇਹ। ਪੌੜੀ। ਨੈਣੀ ਦੇਖੋ ਗੁਰ ਦਰਸਨੋ, ਗੁਰ ਚਰਣੀ ਮੱਥਾ, ਪੈਰੀ ਮਾਰਗ ਗੁਰ ਚਲਦਾ, ਪੱਖਾ ਫੇਰੀ ਹੱਥਾ। ਅਕਾਲ ਮੂਰਤ ਹਿਰਦੈ ਧਿਆਇਂਦਾ, ਦਿਨ ਰੈਨ ਜਪੰਥਾ। ਮੈਂ ਛੱਡਿਆ ਸਗਲ ਅਪਾਇਣੋ, ਪਰਵਾਸੈ ਗੁਰ ਸਮਰੱਥਾ। ਗੁਰ ਬਖਸ਼ਿਆ ਨਾਮ ਨਿਧਾਨ, ਸਭੋ ਦੁਖ ਲਥਾ। ਭੋਗਹੁ ਪੁੰਚਹੁ ਭਾਈ ਹੋ, ਪੱਲੇ ਨਾਮ ਅਗਥਾ। ਨਾਮ ਦਾਨ ਇਸਨਾਨ ਦਿੜ, ਸਦਾ ਕਰਹੁ ਗੁਰ ਕਥਾ। ਸਹਿਜ ਭਇਆ ਪ੍ਰਭ ਪਾਇਆ, ਜਮ ਕਾ ਭਉ ਲਥਾ। ਸ਼ਲੋਕ ਡਖਣੇ ਮਹੱਲਾ ਪੰਜਵਾਂ।
ਲਗੜੀਆ ਪ੍ਰਿਅੰਨ ਪੇਖੰਦੀਆ ਨਾ ਤਿਪੀਆ, ਹੱਬ ਮਝਾਹੂ ਸੋ ਧਣੀ ਬਿਆ ਨਾ ਡਿਠੋ ਕੋਇ। ਮਹੱਲਾ ਪੰਜਵਾਂ। ਕਥੜੀਆ ਸੰਤਾਹ ਤੇ ਸੁਖਾਊ ਪੰਧੀਆ, ਨਾਨਕ ਲੱਧੜੀਆ ਤਿੰਨਾਹ ਜਿਨਾ ਭਾਗ ਮਥਾਹੜੈ। ਮਹੱਲਾ ਪੰਜਵਾਂ। ਡੂੰਗਰ ਜਲਾ ਥਲਾ ਭੂਮ ਬਨਾ ਫਲ ਕੰਦਰਾ, ਪਾਤਾਲਾ ਆਕਾਸ ਪੂਰਨ ਹੱਬ ਘਟਾ। ਨਾਨਕ ਪੇਖ ਜੀਉ ਇਕਤ ਸੂਤ ਪਰੋਤੀਆ। ਪੌੜੀ। ਹਰ ਜੀ ਮਾਤਾ ਹਰ ਜੀ ਪਿਤਾ, ਹਰ ਜੀਉ ਪ੍ਰਤਿਪਾਲਕ। ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਲਕ। ਸਹਜੇ ਸਹਿਜ ਖਿਲਾਇਂਦਾ, ਨਹੀਂ ਕਰਦਾ ਆਲਕ। ਔਗੁਣ ਕੋ ਨਾ ਚਿਤਾਰਦਾ, ਗਲ ਸੇਤੀ ਲਾਇਕ। ਮੋਹਿ ਮੰਗਾ ਸੋਈ ਦੇਵੰਦਾ, ਹਰ ਪਿਤਾ ਸੁਖਦਾਇਕ। ਗਿਆਨ ਰਾਸ ਨਾਮ ਧਨ ਸੌਪਿਓਨ, ਇਸ ਸੌਦੇ ਲਾਇਕ। ਸਾਂਝੀ ਗੁਰ ਬਹਾਲਿਆ ਸਰਬ ਸੁਖ ਪਾਇਕ। ਮੈਂ ਨਾਲ ਹੋ ਕਦੇ ਨਾ ਵਿਛੁੜੈ, ਹਰ ਪਿਤਾ ਸਭਨਾ ਗੱਲਾਂ ਲਾਇਕ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆ। ਓਏ ਜੀਵੰਦੇ ਵਿਛੁੜਹਿ, ਓਏ ਮੋਇਆ ਨਾ ਜਾਹੀ ਛੋੜ। ਮਹੱਲਾ ਪੰਜਵਾਂ। ਨਾਨਕ ਬਿਜਲੀਆਂ ਚਮਕਨ, ਘੁਰਨ ਘਟਾ ਅਤ ਕਾਲੀਆਂ। ਬਰਸਨ ਮੇਘ ਅਪਾਰ, ਨਾਨਕ ਸੰਗਮ ਪ੍ਰੀ ਸੁਹੰਦੀਆ। ਮਹੱਲਾ ਪੰਜਵਾਂ। ਜਲ ਥਲ ਨੀਰ ਭਰੇ, ਸੀਤਲ ਪਵਨ ਝੁਲਾਰ ਦੇ। ਸੇਜੜੀਆ ਸੋਇਨ, ਹੀਰੇ ਲਾਲ ਜੜੰਦੀਆ। ਸੁਭਰ ਕਪੜ ਭੋਗ, ਨਾਨਕ ਪਿਰੀ ਵਿਹੂਣੀ ਤਤੀਆ। ਪੌੜੀ। ਕਾਰਨ ਕਰਤੈ ਜੋ ਕੀਆ ਸੋਈ ਹੈ ਕਰਣਾ, ਜੇ ਸੋ ਧਾਵਹਿ ਪ੍ਰਾਣੀਆ ਪਾਵਹਿ ਧੁਰ ਲਹਿਣਾ। ਬਿਨ ਕਰਮਾ ਕਿਛੂ ਨਾ ਲੱਭਈ, ਜੇ ਫਿਰਹਿ ਸਭ ਧਰਣਾ। ਗੁਰ ਮਿਲ ਭਉ ਗੋਵਿੰਦ ਕਾ, ਭੈ ਡਰ ਦੂਰ ਕਰਨਾ। ਭੈ ਤੇ ਬੈਰਾਗ ਊਪਜੈ, ਹਰ ਖੋਜਤ ਫਿਰਨਾ। ਖੋਜਤ ਖੋਜਤ ਸਹਿਜ ਉਪਜਿਆ, ਫਿਰ ਜਨਮ ਨ ਮਰਣਾ। ਹਿਆਏ ਕਮਾਏ ਧਿਆਇਆ, ਪਾਇਆ ਸਾਧ ਸਰਣਾ। ਬੋਹਿਥ ਨਾਨਕ ਦੇਉ ਗੁਰ, ਜਿਸ ਹਰ ਚੜਾਏ ਤਿਸ ਭਉ ਜਲ ਤਰਣਾ। ਸ਼ਲੋਕ ਮਹੱਲਾ ਪੰਜਵਾਂ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋਹੁ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਮਹੱਲਾ ਪੰਜਵਾਂ। ਮੁਆ ਜੀਵਨ ਦਾ ਪੇਖ, ਜੀਵਨ ਦੇ ਮਰ ਜਾਨ। ਜਿਨਾ ਮੁਹੱਬਤ ਇਕ ਸਿਉ, ਤੇ ਮਾਨਸ ਪ੍ਰਧਾਨ। ਮਹੱਲਾ ਪੰਜਵਾਂ। ਜਿਸ ਮਨ ਵਸੈ ਪਾਰ ਬ੍ਰਹਮ, ਨਿਕਟ ਨ ਆਵੈ ਪੀਰ। ਭੁਖ ਤਿਖ ਤਿਸ ਨ ਵਿਆਪਈ, ਜਮ ਨਹੀਂ ਆਵੈ ਨੀਰ। ਪੌੜੀ। ਕੀਮਤ ਕਹਿਣ ਨਾ ਜਾਈਐ, ਸੱਚ ਸਾਹ ਅਡੋਲੈ। ਸਿੱਧ ਸਾਧਕ ਗਿਆਨੀ ਧਿਆਨੀਆ, ਕੌਣ ਤੁਧਨੋ ਤੋਲੈ। ਭੰਨਣ ਘੜਨ ਸਮਰੱਥ ਹੈ, ਓਪਤ ਸਭ ਪਰਲੈ। ਕਰਨ ਕਾਰਨ ਸਮਰੱਥ ਹੈ, ਘਟ ਘਟ ਸਭ ਬੋਲੈ। ਰਿਜਕ ਸਮਾਹੇ ਸਭ ਸੈ, ਕਿਆ ਮਾਨਸ ਡੋਲੈ। ਗਹਿਰ ਗਭੀਰ ਅਥਾਹੁ ਤੂ, ਗੁਣ ਗਿਆਨ ਅਮੋਲੈ। ਸੋਈ ਕਮ ਕਮਾਵਣਾ, ਕੀਆ ਧੁਰ ਮੌਲੈ। ਤੁਧੋਂ ਬਾਹਰ ਕਿਛ ਨਹੀਂ, ਨਾਨਕ ਗੁਣ ਬੋਲੇ। ਰਾਗ ਮਾਰੂ ਬਾਣੀ ਕਬੀਰ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੜਿਆ ਕਵਨ ਕੁਮਤ ਤੁਮ ਲਾਗੇ, ਬੂਢੋਗੇ ਪਰਵਾਰ ਸਕਲ ਸਿਉ, RAM ਨਾ ਜਪਹੁ ਅਭਾਗੇ। ਰਹਾਉ। ਵੇਦ ਪੁਰਾਨ ਪੜੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ। RAM ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਜੀ ਬਧੋ ਸੋ ਧਰਮ ਕਰ ਥਾਪਹੁ, ਅਧਰਮ ਕਹੋ ਕਤ ਭਾਈ। ਆਪਸ ਕਉ ਮੁਨਿਵਰ ਕਰ ਥਾਪਹੁ, ਕਾ ਕਉ ਕਹੋ ਕਸਾਈ। ਮਨ ਕੇ ਅੰਧੇ ਆਪ ਨ ਬੂਝਹੁ, ਕਾਹੇ ਬੁਝਾਵਹੁ ਭਾਈ। ਮਾਇਆ ਕਾਰਨ ਵਿਦਿਆ ਵੇਚਹੁ, ਜਨਮ ਅਬਿਰਥਾ ਜਾਈ। ਨਾਰਦ ਬਚਨ ਬਿਆਸ ਕਹਿਤ ਹੈ, ਸੁਕ ਕਉ ਪੁੱਛਹੁ ਜਾਈ। ਕਹਿ ਕਬੀਰ ਰਾਮੈ ਰਮ ਛੂਟਹੁ, ਨਾਹਿ ਤਾ ਬੂਢੇ ਭਾਈ। ਬਨਹਿ ਬਸੇ ਕਿਉ ਪਾਈਐ, ਜੋ ਲਉ ਮਨਹੁ ਨ ਤਜਹਿ ਵਿਕਾਰ। ਜਿਹ ਘਰ ਬਨ ਸਮਸਰ ਕੀਆ, ਤੇ ਪੂਰੇ ਸੰਸਾਰ। ਸਾਰ ਸੁਖ ਪਾਈਐ ਰਾਮਾ, ਰੰਗ ਰਵਹੁ ਆਤਮੈ ਰਾਮ। ਰਹਾਉ। ਜਟਾ ਭਸਮ ਲੇਪਨ ਕੀਆ, ਕਹਾ ਗੁਫਾ ਮਹਿ ਬਾਸ। ਮਨ ਜੀਤੇ ਜਗ ਜੀਤਿਆ, ਜਾਂ ਤੇ ਵਿਖਿਆ ਤੇ ਹੋਏ ਉਦਾਸ। ਅੰਜਨ ਦੇ ਸਭੈ ਕੋਈ, ਟੁਕ ਚਾਹਨ ਮਾਹਿ ਬਿਡਾਨ। ਗਿਆਨ ਅੰਜਨ ਜਿਹ ਪਾਇਆ, ਤੇ ਲੋਇਨ ਪਰਵਾਨ। ਕਹਿ ਕਬੀਰ ਅਬ ਜਾਣਿਆ, ਗੁਰ ਗਿਆਨ ਦੀਆ ਸਮਝਾਏ। ਅੰਤਰਗਤ ਹਰ ਭੇਟਿਆ, ਅਬ ਮੇਰਾ ਮਨ ਕਤਹੂ ਨ ਜਾਏ।
ਰਿੱਧ ਸਿੱਧ ਜਾ ਕਉ ਫੁਰੀ, ਤਬ ਕਾਹੂ ਸਿਉ ਕਿਆ ਕਾਜ। ਤੇਰੇ ਕਹਿਣੇ ਕੀ ਗਤ ਕਿਆ ਕਹਉ, ਮੈਂ ਬੋਲਤ ਹੀ ਬਡ ਲਾਜ। ਰਾਮ ਜਿਹ ਪਾਇਆ ਰਾਮ, ਤੇ ਭਵਹਿ ਨਾ ਬਾਰੈ ਬਾਰ। ਰਹਾਉ। ਝੂਠਾ ਜਗ ਡਹਿਕੈ ਘਨਾ, ਦਿਨ ਦੁਇ ਬਰਤਨ ਕੀ ਆਸ। ਰਾਮ ਉਦਕ ਜਿਹ ਜਨ ਪੀਆ, ਤਿਹ ਬਹੁਰ ਨ ਭਈ ਪਿਆਸ। ਗੁਰ ਪ੍ਰਸਾਦ ਜਿਹ ਬੂਝਿਆ, ਆਸਾ ਤੇ ਭਇਆ ਨਿਰਾਸ। ਸਭ ਸਚ ਨਦਰੀ ਆਇਆ, ਜੋ ਆਤਮ ਭਇਆ ਉਦਾਸ। ਰਾਮ ਨਾਮ ਰਸ ਚਾਖਿਆ, ਹਰ ਨਾਮਾ ਹਰ ਤਾਰ। ਕਹੋ ਕਬੀਰ ਕੰਚਨ ਭਇਆ, ਭ੍ਰਮ ਗਿਆ ਸਮੁੰਦਰੈ ਪਾਰ। ਉਦਕ ਸਮੁੰਦ ਸਲਲ ਕੀ ਸਾਖਿਆ, ਨਦੀ ਤਰੰਗ ਸਮਾਵਹਿਗੇ। ਸੁਨਹਿ ਸੁਨ ਮਿਲਿਆ ਸਮਦਰਸੀ, ਪਵਨ ਰੂਪ ਹੋਏ ਜਾਵਹਿਗੇ। ਬਹੁਰ ਹਮ ਕਾਹੇ ਆਵਹਿਗੇ, ਆਵਨ ਜਾਨਾ ਹੁਕਮ ਤਿਸੈ ਕਾ, ਹੁਕਮੈ ਬੁਝ ਸਮਾਵਹਿਗੇ। ਰਹਾਉ। ਜਬ ਚੂਕੈ ਪੰਚ ਧਾਤ ਕੀ ਰਚਨਾ, ਐਸੇ ਭਰਮ ਚੁਕਾਵਹਿਗੇ। ਦਰਸ਼ਨ ਛੋੜ ਭਏ ਸਮਦਰਸੀ, ਏਕੋ ਨਾਮ ਧਿਆਵਹਿਗੇ। ਜਿਤ ਹਮ ਲਾਏ ਤਿਤ ਹੀ ਲਾਗੇ, ਤੈਸੇ ਕਰਮ ਕਮਾਵਹਿਗੇ। ਹਰ ਜੀ ਕਿਰਪਾ ਕਰੇ ਜੋ ਆਪਣੀ, ਤਉ ਗੁਰ ਕੇ ਸ਼ਬਦ ਸਮਾਵਹਿਗੇ। ਜੀਵਤ ਮਰਹੁ ਮਰਹੁ ਫੁਨ ਜੀਵਹੁ, ਪੁਨਰਪ ਜਨਮ ਨ ਹੋਈ। ਕਹੋ ਕਬੀਰ ਜੋ ਨਾਮ ਸਮਾਨੇ, ਸੁਨ ਰਹਿਆ ਲਿਵ ਸੋਈ। ਜੋ ਤੁਮ ਮੋ ਕਉ ਦੂਰ ਕਰਤ ਹੋ, ਤਉ ਤੁਮ ਮੁਕਤ ਬਤਾਵਹੁ। ਏਕ ਅਨੇਕ ਹੋਇ ਰਹਿਓ ਸਗਲ ਮਹਿ, ਅਬ ਕੈਸੇ ਪਰਮਾਵਹੁ। ਰਾਮ ਮੋ ਕਉ ਤਾਰ ਕਹਾਂ ਲੈ ਜਈ ਹੈ, ਸੋਧਉ ਮੁਕਤ ਕਹਾ ਦਿਓ ਕੈਸੀ, ਕਰ ਪ੍ਰਸਾਦ ਮੋਹਿ ਪਾਈ ਹੈ। ਰਹਾਉ। ਤਾਰਨ ਤਰਨ ਤਬੈ ਲਗ ਕਹੀਐ, ਜਬ ਲਗ ਤਤ ਨ ਜਾਣਿਆ। ਅਬ ਤਉ ਬਿਮਲ ਭਏ ਕਟ ਹੀ ਮਹਿ, ਕਹਿ ਕਬੀਰ ਮਨ ਮਾਨਿਆ। ਜਿਨ ਗੜ ਕੋਟ ਕੀਏ ਕੰਚਨ ਕੇ, ਛੋੜ ਗਿਆ ਸੋ ਰਾਵਨ। ਕਾਹੇ ਕੀਜਤ ਹੈ ਮਨ ਭਾਵਨ। ਜਬ ਜਮ ਆਏ ਕੇਸ ਤੇ ਪਕਰੈ, ਤਹ ਹਰ ਕੋ ਨਾਮ ਛਡਾਵਨ। ਰਹਾਉ। ਕਾਲ ਅਕਾਲ ਖਸਮ ਕਾ ਕੀਨਾ, ਇਹੋ ਪਰਪੰਚ ਬਧਾਵਨ। ਕਹਿ ਕਬੀਰ ਤੇ ਅੰਤੇ ਮੁਕਤੇ, ਜਿਨ ਹਿਰਦੈ ਰਾਮ ਰਸਾਇਨ। ਦੇਹੀ ਗਾਵਾ ਜੀਉ ਧਰ ਮਹਿਤਉ, ਬਸਹਿ ਪੰਚ ਕਿਰਸਾਨਾ। ਨੈਨੂ ਨਕਟੂ ਸਰਬਨੂ ਰਸ ਪਤ, ਇੰਦਰੀ ਕਹਿਆ ਨ ਮਾਨਾ। ਬਾਬਾ ਅਬ ਨ ਬਸੋ ਇਹ ਗਾਓ, ਘਰੀ ਘਰੀ ਕਾ ਲੇਖਾ ਮੰਗੈ, ਕਾਇਥ ਚੇਤੂ ਨਾਉ। ਰਹਾਉ। ਧਰਮ ਰਾਏ ਜਬ ਲੇਖਾ ਮੰਗੈ, ਬਾਕੀ ਨਿਕਸੀ ਭਾਰੀ। ਪੰਚ ਕਿਰਸਾਨ ਵਾ ਭਾਗ ਗਏ, ਲੈ ਬਾਧਿਓ ਜੀਉ ਦਰਬਾਰੀ।
ਕਹਿ ਕਬੀਰ ਸੁਨੋ ਰੇ ਸੰਤਹੁ, ਖੇਤ ਹੀ ਕਰੋ ਨਿਬੇਰਾ। ਅਬ ਕੀ ਬਾਰ ਬਖਸ ਬੰਦੇ ਕਉ, ਬਹੁਰ ਨ ਭਉ ਜਲ ਫੇਰਾ।